ਇਸ ਸਮੇਂ ਦਿੱਲੀ ਸਣੇ ਪੂਰੇ ਉੱਤਰ ਭਾਰਤ ਵਿੱਚ ਭਿਆਨਕ ਗਰਮੀ ਪੈ ਰਹੀ ਹੈ। ਤਾਪਮਾਨ ਸੰਤਾਲੀ ਤੋਂ ਅਠਤਾਲੀ ਡਿਗਰੀ ਤੱਕ ਪਹੁੰਚ ਰਿਹਾ ਹੈ। ਅਜਿਹੇ ਵਿੱਚ ਹਰ ਕਿਸੇ ਲਈ ਪਾਣੀ ਵਰਦਾਨ ਹੈ। ਸ਼ਹਿਰੀਕਰਨ ਤੇ ਭੱਜ ਦੌੜ ਦੀ ਜ਼ਿੰਦਗੀ ਵਿੱਚ ਪਾਣੀ ਨੂੰ ਠੰਡਾ ਕਰਨ ਦਾ ਸਭ ਤੋਂ ਆਸਾਨ ਤਰੀਕਾ ਫਰਿੱਜ ਹੈ, ਪਰ ਅੱਜ ਵੀ ਵੱਡੀ ਗਿਣਤੀ ਵਿੱਚ ਲੋਕ ਘੜੇ ਦਾ ਪਾਣੀ ਪੀਣਾ ਪਸੰਦ ਕਰਦੇ ਨੇ। ਅਜਿਹੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਘੜੇ ਦਾ ਜਾਂ ਫਰਿੱਜ ਦਾ ਪਾਣੀ ਕਿਹੜਾ ਤੁਹਾਡੀ ਜ਼ਿਆਦਾ ਸਿਹਤ ਲਈ ਫਾਇਦੇਮੰਦ ਹੈ। ਘੜਾ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ। ਜਦੋਂ ਦੁਨੀਆ ਵਿੱਚ ਬਿਜਲੀ ਨਹੀਂ ਸੀ ਤੇ ਫਰਿੱਜ ਦੀ ਖੋਜ ਨਹੀਂ ਹੋਈ ਸੀ, ਤਾਂ ਭਿਆਨਕ ਗਰਮੀ ਵਿੱਚ ਪਾਣੀ ਨੂੰ ਠੰਡਾ ਕਰਨ ਦਾ ਇੱਕ ਹੀ ਬਦਲ ਸੀ ਘੜਾ। ਪਰ ਵਿਕਾਸ ਦੀ ਦੌੜ ਵਿੱਚ ਬਿਜਲੀ ਤੇ ਘਰ ਘਰ ਫਰਿੱਜ ਪਹੁੰਚਣ ਦੀ ਵਜ੍ਹਾ ਨਾਲ ਘੜੇ ਦੀ ਮੰਗ ਘੱਟ ਹੋ ਗਈ ਹੈ। ਲੋਕ ਠੰਡੇ ਪਾਣੀ ਲਈ ਫਰਿੱਜ ਤੇ ਨਿਰਭਰ ਹੋ ਗਏ ਨੇ। ਪਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਪਰੰਪਰਾ ਕਾਫੀ ਖੁਸ਼ਹਾਲ ਰਹੀ ਹੈ। ਨੈਚੁਰਲ ਚੀਜ਼ਾਂ ਦੀ ਗੱਲ ਵੱਖ ਹੈ। ਅਜਿਹੇ ਵਿੱਚ ਨਿਸ਼ਚਿਤ ਤੌਰ ਤੇ ਘੜੇ ਦਾ ਪਾਣੀ ਫਰਿੱਜ ਦੀ ਤੁਲਨਾ ਵਿੱਚ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਕਿਸੇ ਵੀ ਚੀਜ਼ ਵਿੱਚ ਜਦੋਂ ਨੈਚੁਰਲ ਸ਼ਬਦ ਜੁੜ ਜਾਂਦਾ ਹੈ, ਤਾਂ ਫਿਰ ਉਸ ਤੋਂ ਬਿਹਤਰ ਕੁਝ ਨਹੀਂ ਹੁੰਦਾ। ਘੜੇ ਵਿੱਚ ਪਾਣੀ ਨੈਚੁਰਲ ਤਰੀਕੇ ਨਾਲ ਠੰਡਾ ਹੁੰਦਾ ਹੈ। ਦਰਅਸਲ ਘੜੇ ਵਿੱਚ ਪਾਣੀ ਠੰਡਾ ਹੋਣ ਦੀ ਜੋ ਪ੍ਰਕਿਰਿਆ ਹੈ, ਉਸ ਦੇ ਪਿੱਛੇ ਸਾਇੰਸ ਦੇ ਵਾਸ਼ਪੀਕਰਨ ਦਾ ਸਿਧਾਂਤ ਕੰਮ ਕਰਦਾ ਹੈ। ਇਸ ਦੇ ਨਾਲ ਹੀ ਘੜੇ ਦੇ ਪਾਣੀ ਦਾ ਸਵਾਦ ਵੀ ਬਦਲ ਜਾਂਦਾ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਮਿੱਟੀ ਵਿੱਚ ਮੌਜੂਦ ਮਿਨਰਲ ਦੇ ਅੰਸ਼ ਪਾਣੀ ਵਿੱਚ ਘੁਲ ਜਾਂਦੇ ਨੇ। ਘੜੇ ਦੀ ਇੱਕ ਖਾਸੀਅਤ ਇਹ ਹੈ, ਇਸ ਵਿੱਚ ਪਾਣੀ ਆਪਣੇ ਆਪ ਅਲਕਾਲਾਈਨ ਪਾਣੀ ਹੋ ਜਾਂਦਾ ਹੈ। ਮਿੱਟੀ ਵਿੱਚ ਮੌਜੂਦ ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਦੇ ਅੰਸ਼ ਪਾਣੀ ਵਿੱਚ ਘੁਲਣ ਦੀ ਵਜ੍ਹਾ ਨਾਲ ਅਜਿਹਾ ਹੁੰਦਾ ਹੈ। ਆਯੁਰਵੇਦ ਵਿੱਚ ਅਲਕਾਲਾਈਨ ਵਾਟਰ ਨੂੰ ਪੇਟ ਲਈ ਕਾਫੀ ਕਾਰਗਰ ਦੱਸਿਆ ਗਿਆ ਹੈ। ਇਸ ਨੂੰ ਲੀਵਰ ਤੇ ਕਿਡਨੀ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸ ਨਾਲ ਕਬਜ਼ ਨਹੀਂ ਹੁੰਦੀ ਤੇ ਪਾਚਨ ਬਿਹਤਰ ਹੁੰਦਾ ਹੈ। ਮਿੱਟੀ ਦੇ ਭਾਂਡੇ ਵਿੱਚ ਪਾਣੀ ਪੀਐਚ ਦਾ ਬੈਲੈਂਸ ਵੀ ਬਣਿਆ ਰਹਿੰਦਾ ਹੈ, ਜਿਸ ਨਾਲ ਬਾਡੀ ਵਿੱਚ ਨੈਚੁਰਲ ਤਰੀਕੇ ਨਾਲ ਡਿਟੌਕਸੀਫਿਕੇਸ਼ਨ ਦੀ ਪ੍ਰਕਿਰਿਆ ਹੁੰਦੀ ਹੈ। ਮਿੱਟੀ ਦੇ ਭਾਂਡੇ ਦੀ ਵਜ੍ਹਾ ਨਾਲ ਪਾਣੀ ਵਿੱਚ ਪੋਸ਼ਕ ਤੱਤ ਬਣਿਆ ਰਹਿੰਦਾ ਹੈ। ਇੰਨਾ ਹੀ ਨਹੀਂ, ਪਲਾਸਟਿਕ ਜਾਂ ਮੈਟਲ ਦੇ ਭਾਂਡੇ ਦੀ ਤਰ੍ਹਾਂ ਘੜੇ ਤੋਂ ਕੋਈ ਹਾਨੀਕਾਰਕ ਤੱਤ ਰਿਲੀਜ਼ ਨਹੀਂ ਹੁੰਦਾ। ਇਸ ਕਾਰਨ ਘੜੇ ਦੇ ਪਾਣੀ ਦੀ ਕੁਦਰਤੀ ਸ਼ੁੱਧਤਾ ਬਣੀ ਰਹਿੰਦੀ ਹੈ। ਅਜਿਹੇ ਵਿੱਚ ਜਦੋਂ ਤੁਸੀਂ ਘੜੇ ਦਾ ਪਾਣੀ ਪੀਂਦੇ ਹੋ, ਤਾਂ ਤੁਸੀਂ ਸੌ ਫੀਸਦੀ ਕੁਦਰਤੀ ਲਾਭ ਲੈਂਦੇ ਹੋ। ਘੜਾ ਪਾਣੀ ਠੰਡਾ ਕਰਨ ਦਾ ਕੁਦਰਤੀ ਤਰੀਕਾ ਹੈ। ਪਲਾਸਟਿਕ ਜਾਂ ਮੈਟਲ ਦੀ ਬੋਤਲ ਦੀ ਤੁਲਨਾ ਵਿੱਚ ਇਹ ਪੂਰੀ ਤਰ੍ਹਾਂ ਈਕੋ ਫ੍ਰੈਂਡਲੀ ਹੈ। ਇਸ ਨਾਲ ਕੁਦਰਤ ਨੂੰ ਨੁਕਸਾਨ ਨਹੀਂ ਹੁੰਦਾ। ਦੂਜੇ ਪਾਸੇ ਪਲਾਸਟਿਕ ਤੇ ਸਟੀਲ ਦੇ ਭਾਂਡੇ ਨਾਲ ਸਿੱਧੇ ਤੌਰ ਤੇ ਵਾਤਾਵਰਣ ਨੂੰ ਨੁਕਸਾਨ ਪਹੁੰਚਦਾ ਹੈ।